ਸਹਿਯੋਗ ਹੈ। ਕੀ ਲੱਗਦਾ ਵੀ ਜਿਹੜੇ ਪਿੰਡਾਂ ਦੇ ਲੋਕ ਆ ਤੁਹਾਨੂੰ ਵੋਟਾਂ ਦੇ ਰੂਪ 'ਚ ਅ, ਸਹਿਯੋਗ ਕਰਨਗੇ ਜਾਂ ਰਿਜ਼ਲਟ ਮਿਲੇਗਾ ਤੁਹਾਨੂੰ ਵੋਟਾਂ ਦੇ ਰੂਪ?
ਦੇਖੋ ਜੀ, ਜਿਹੜੇ ਤਾਂ ਹੁਣ ਤੁਸੀਂ ਬੜਾ ਸਹੀ ਸਵਾਲ ਪੁੱਛਿਆ, ਇੱਕ ਡਰ ਤਾਂ ਲੋਕਾਂ ਦੇ ਮਨ 'ਚ ਹੈਗਾ, ਕਿਉਂਕਿ ਜਿਹੜੇ ਸਰਪੰਚ ਹੈ ਉਹ ਇਹ ਕਹਿੰਦੇ ਨੇ ਕਿ ਜੀ ਇੱਕ ਸਾਲ ਰਹਿ ਗਿਆ ਤੇ ਜੇ ਅਸੀਂ ਹੁਣੀ ਤੁਹਾਡੇ ਨਾਲ ਓਪਨਲੀ ਚੱਲਾਂਗੇ, ਕਿਤੇ ਵੀਡੀਓ 'ਚ ਆ ਜਾਂਗੇ, ਫੋਟੋ 'ਚ ਆ ਜਾਂਗੇ, ਤਾਂ ਜਿਹੜਾ ਮਾੜਾ ਮੋਟਾ ਮੈਂ ਸਰਪੰਚ ਬਣਿਆ, ਮੈਨੂੰ ਪਿੰਡ ਵਾਸਤੇ ਕੁਝ ਮਿਲਣਾ ਉਹ ਵੀ ਨਹੀਂ ਮਿਲਣਾ ਹੈਗਾ। ਤਾਂ ਮੇਰੇ ਲਈ ਤਾਂ ਦੇਖੋ ਮੈਂ ਆਪਣੇ ਪਿੰਡ ਦਾ ਵੀ ਧਿਆਨ ਰੱਖਣਾ। ਤਾਂ ਐਵੇਂ ਕਰਕੇ ਕੁਝ ਲੋਕਾਂ ਦੇ ਮਨ 'ਚ ਡਰ ਹੈਗਾ, ਕਿਉਂਕਿ ਇਹਨਾਂ ਨੇ ਹਰ ਚੀਜ਼ ਨੀਤੀ ਹੈ ਜਿਹੜੀ ਇਹਨਾਂ ਦੀ ਉਹ ਗਲਤ ਨੀਤੀ ਹੈ, ਤਾਂ ਉਹ ਜ਼ਰੂਰ ਗੱਲਾਂ ਸੁਣਨ ਨੂੰ ਮਿਲਦੀਆਂ, ਪਰ ਅੰਦਰੋਂ ਖਾਤੇ ਲੋਕਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਵੀ ਸਾਡੇ ਨਾਲ ਚੱਲਣਗੇ, ਭਾਜਪਾ ਦੇ ਨਾਲ ਚੱਲਣਗੇ।
ਸਾਇਲੈਂਟ ਵੋਟ ਸਾਇਲੈਂਟ ਵੋਟ ਪਏਗੀ?
ਬਿਲਕੁਲ ਪਏਗੀ ਜੀ, ਹੰਡਰਡ ਪਰਸੈਂਟ ਪਏਗੀ। ਜੋ ਮੋਦੀ ਜੀ ਨੇ ਇੱਥੇ ਕੰਮ ਕੀਤੇ ਨੇ, ਰਾਸ਼ਨ ਸੈਂਟਰ ਸਰਕਾਰ ਤੋਂ ਆਉਂਦਾ ਹੈ, ਮੋਦੀ ਜੀ ਤੋਂ ਆਉਂਦਾ ਹੈ, ਕੱਚੇ ਘਰਾਂ ਦੇ ਪੈਸੇ ਸੈਂਟਰ ਸਰਕਾਰ ਤੋਂ ਆਉਂਦੇ ਹੈ, ਮੋਦੀ ਜੀ ਤੋਂ ਆਉਂਦੇ ਹੈ, ਆਯੁਸ਼ਮਾਨ ਕਾਰਡ ਮੋਦੀ ਜੀ ਨੇ ਬਣਾ ਕੇ ਦਿੱਤਾ ਹੈ, ਪੰਜ ਲੱਖ ਤੱਕ ਦਾ ਬੀਮਾ ਹੈ, ਚਾਹੇ ਫ੍ਰੀ ਇਲਾਜ ਹੈ, ਉਹ ਮੋਦੀ ਜੀ ਤੋਂ ਸੈਂਟਰ ਸਰਕਾਰ ਤੋਂ ਹੁੰਦਾ ਹੈ। ਤਾਂ ਇਹਨਾਂ ਨੇ ਤਾਂ ਕੀਤਾ ਕੀ ਹੈ? ਗੱਲਾਂ ਕੀਤੀਆਂ, ਚੁਟਕਲੇ ਸੁਣਾਏ ਨੇ। ਆ ਫੇਸਬੁੱਕ 'ਤੇ ਦੇਖ ਲਓ, ਕੋਈ ਨਾ ਕੋਈ ਚੁਟਕਲਾ ਸੁਣਾਉਂਦੇ ਹੋਏ ਸੀ ਐਮ ਸਾਹਿਬ ਤੁਹਾਨੂੰ ਦਿਖ ਜਾਣਗੇ ਇੱਕ ਦੂਜੀ ਪੋਸਟ ਦੇ ਵਿੱਚ। ਤੇ ਆਪ ਗਏ ਹੋਏ ਸੀ ਜਾਪਾਨ, ਤੇ ਸੁਣਨ ਚ ਆਇਆ ਉਹਨਾਂ ਦਾ ਹੈਲੀਕਾਪਟਰ ਪਿੱਛੋਂ ਦਿੱਲੀ ਵਾਲੇ ਲਾਲੇ ਲਈ ਘੁੰਮੀ ਗਏ। ਤਾਂ ਪੰਜਾਬ ਦੇ ਵਿੱਚ ਕਦੀ ਐ ਨਹੀਂ ਹੋਇਆ, ਆਪਾਂ ਪੰਜਾਬੀ ਸੂਰਮੇ ਹੁੰਦੇ ਆ, ਤੇ ਇੱਥੇ ਇਹਨਾਂ ਨੇ ਤਾਂ ਦਿੱਲੀ ਦੇ ਪਿੱਛੇ ਲਾਤਾ ਪੰਜਾਬ। ਆਪ ਮੁੱਖ ਮੰਤਰੀ ਜਾਪਾਨ ਗਿਆ ਹੋਇਆ ਤੇ ਉਹਦਾ ਹੈਲੀਕਾਪਟਰ ਦਿੱਲੀ ਵਾਲਾ ਲੈ ਕੇ ਘੁੰਮ ਰਿਹਾ। ਤੇ ਮੈਂ ਸੁਣਿਆ ਵੀ ਆ ਕੱਲ੍ਹ ਹੀ ਉਹਨੇ ਮਾਨਿਕ ਗੋਇਲ ਹੈ ਮਾਨਸਾ ਵਾਲਾ, ਉਹਨੇ ਕੋਈ ਨੋਟੀਫਿਕੇਸ਼ਨ ਪਾਈ ਸੀ, ਆਰ ਟੀ ਆਈ ਪਾਈ ਸੀਗੀ, ਉਹਦੇ ਵਿੱਚ ਆਇਆ ਵੀ ਇਸ ਸਰਕਾਰ ਨੇ ਇੱਕ ਸੌ ਉਨਤਾਲੀ ਕਰੋੜ ਰੁਪਇਆ ਤਾਂ ਫਲੈਕਸਾਂ 'ਤੇ ਖਰਚ ਕਰਤਾ ਦੋ ਤਿੰਨ ਮਹੀਨਿਆਂ 'ਚ। ਪੰਜਾਬ ਦੇ ਵਿੱਚ ਇੱਕ ਸੌ ਉਨਤਾਲੀ ਕਰੋੜ ਲਾ ਲਓ ਵੀ ਬਾਈ ਵੀਹ ਬਾਈ ਜ਼ਿਲ੍ਹੇ ਨੇ, ਜ਼ਿਲ੍ਹੇ ਵਾਈਜ਼ ਡਿਵਾਈਡ ਕਰ ਲਓ ਜਾਂ ਉਹਨੂੰ ਫਿਰ ਸ਼ਹਿਰ wise, sub division wise divide ਕਰ ਲਓ। ਇਹਨਾਂ ਦਾ ਧਿਆਨ ਹੀ ਸਾਰਾ ਬੋਰਡਾਂ 'ਤੇ ਐਡਵਰਟੀਜ਼ਮੈਂਟ 'ਚ ਹੈ। ਲੋਕਾਂ ਦੇ ਕੰਮਾਂ ਲਈ, ਹੱਕਾਂ ਲਈ ਤਾਂ ਧਿਆਨ ਦਿੱਤਾ ਹੁੰਦਾ ਤਾਂ ਹਾਲ ਹੀ ਨਾ ਹੁੰਦਾ ਵੀ ਪਿੰਡਾਂ 'ਚ ਵੜ ਨਹੀਂ ਸਕਦੇ। ਨਾ ਕੋਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕੈਂਪੇਨ 'ਚ ਦਿਖਿਆ, ਨਾ ਕੋਈ ਅਕਾਲੀ ਦਲ ਦਾ ਕੈਂਡੀਡੇਟ ਕੈਂਪੇਨ 'ਚ ਦਿਖਿਆ, ਨਾ ਕੋਈ ਕਾਂਗਰਸ ਦਾ ਕੈਂਪੇਨ ਦੇ ਵਿੱਚ ਕੋਈ ਕੈਂਡੀਡੇਟ ਦਿਖਿਆ। ਦੋ ਦੋ ਤਿੰਨ ਤਿੰਨ ਬੰਦੇ ਇਹਨਾਂ ਦੇ ਲਿਫਾਫੇ ਲੈ ਕੇ ਘੁੰਮ ਰਹੇ ਸੀਗੇ, ਤੇ ਸਾਡੇ ਭਾਜਪਾ ਦੇ ਕੈਂਡੀਡੇਟ ਆਪ ਹਰ ਘਰ 'ਚ ਗਏ ਨੇ, ਹਰ ਘਰ ਖੜਕਾਇਆ, ਆਪ ਹਰ ਪਿੰਡ ਦੀ ਹਰ ਗਲੀ ਹਰ ਸੜਕ 'ਤੇ ਗਏ ਨੇ।
ਪਰ ਕਹਿੰਦੇ ਹੈਲੀਕਾਪਟਰ ਤਾਂ ਜਿਹੜਾ ਹੈਗਾ ਉਹ ਰਾਜਪਾਲ ਜਿਹੜੇ ਹੈਗੇ ਨੇ ਪੰਜਾਬ ਦੇ, ਉਹ ਵੀ ਵਰਤ ਸਕਦੇ ਨੇ, ਸ਼ਾਇਦ ਉਹ ਵਰਤ ਰਹੇ ਨੇ ਇਹਦੇ ਬਾਰੇ ਕੋਈ?
ਨਹੀਂ ਜੀ, ਉਹਦੇ ਵਿੱਚ ਤੁਸੀਂ ਫੋਟੋ ਨਹੀਂ ਦੇਖੀ, ਉਹ 'ਚ ਲਾਲਾ ਜੀ ਦੀ ਫੋਟੋ ਸਾਫ਼ ਦਿਖ ਰਹੀ ਹੈ, ਉਹਨਾਂ ਨੇ ਨੀਲਾ ਸਵੈਟਰ ਪਾਇਆ ਹੋਇਆ ਤੇ ਹੈਲੀਕਾਪਟਰ ਤੋਂ ਉਤਰਦੇ ਹੋਏ ਕਿਤੇ ਜਾ ਰਹੇ ਨੇ।
ਪੰਜਾਬ 'ਚ ਸਕੂਲਾਂ ਨੂੰ ਧਮਕੀਆਂ ਮਿਲੀਆਂ ਜੀ ਬੰਬ ਨਾਲ, ਕਈ ਈਮੇਲਾਂ ਵਗੈਰਾ ਆ ਰਹੀਆਂ ਨੇ, ਕਿਵੇਂ ਦੇਖਦੇ ਹੋ ਤੁਸੀਂ ਮਾਮਲਾ?
ਅਸੀਂ ਤਾਂ ਹੁਣ ਇਹੀ ਦੇਖਦੇ ਹਾਂ ਜੀ ਵੀ ਲੋਕਾਂ ਨੇ ਤਾਂ ਮਨ ਬਣਾ ਲਿਆ ਵੀ ਇਹ ਝਾੜੂ ਨੂੰ ਝਾੜੂ ਫੇਰ ਕੇ ਪੰਜਾਬ ਚੋਂ ਬਾਹਰ ਕੱਢਣਾ, ਤੇ ਇਹ ਜਿਹੜਾ ਹੁਣ ਗੈਂਗਸਟਰਵਾਦ ਵੱਧ ਗਿਆ, ਕ੍ਰਾਈਮ ਵੱਧ ਗਿਆ, ਹਾਲਾਤ ਖਰਾਬ ਹੋਏ ਹੋਏ ਨੇ। ਹੁਣ ਇੱਥੇ ਵੀ ਯੋਗੀ ਜੀ ਵਰਗਾ ਮੁੱਖ ਮੰਤਰੀ, ਭਾਜਪਾ ਦੀ ਸਰਕਾਰ ਚਾਹੀਦੀ ਹੈ, ਜਿਹੜੀ ਗੈਂਗਸਟਰਸ ਨੂੰ, ਐਂਟੀ ਸੋਸ਼ਲ ਐਲੀਮੈਂਟਸ ਨੂੰ ਪੰਜਾਬ ਤੋਂ ਛਿੱਤਰ ਮਾਰ ਕੇ ਬਾਹਰ ਕੱਢੂਗੀ, ਫੇਰ ਪੰਜਾਬ ਦਾ ਮਾਹੌਲ ਉਰੇ ਠੀਕ ਹੋਊਗਾ।
ਨਹੀਂ,
ਹੁਣ ਅੱਜ ਪੰਜਾਬ ਭਾਜਪਾ ਮੰਗ ਰਿਹਾ।
ਤੁਹਾਨੂੰ ਯੋਗੀ ਜੀ ਵਰਗਾ ਕਿਹੜਾ ਕਰੈਕਟਰ ਤੇ ਕਿਹੜਾ ਚਿਹਰਾ ਲੱਗਦਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਬਣ ਸਕਦਾ?
ਦੇਖੋ, ਮੈਂ ਤਾਂ ਐਡੇ ਵੱਡੇ ਨਾ ਕੱਦ ਦਾ ਨਾ ਅਹੁਦੇ ਦਾ, ਪਰ ਮੈਂ ਇੱਕ ਐਗਜ਼ਾਮਪਲ ਹਰ ਕਿਤੇ ਦਿੰਦਾ ਹੁੰਦਾ ਕਿ ਐਗਜ਼ਾਮਪਲ ਲੈ ਲਓ ਤੁਸੀਂ ਯੂਪੀ ਦੀ, ਐਗਜ਼ਾਮਪਲ ਲੈ ਲਓ ਗੁਜਰਾਤ ਦੀ, ਐਗਜ਼ਾਮਪਲ ਲੈ ਲਓ ਰਾਜਸਥਾਨ ਦੀ, ਐਗਜ਼ਾਮਪਲ ਲੈ ਲਓ ਹਰਿਆਣੇ ਦੀ। ਪੰਜਾਬ ਸਭ ਤੋਂ ਪਿਛੜਿਆ ਹੋਇਆ ਫਾਈਨੈਂਸ਼ੀਅਲ ਟਰਮਸ ਦੇ ਵਿੱਚ, ਜਿੰਨਾ ਕਰਜ਼ਾ ਪੰਜਾਬ 'ਤੇ, ਪੂਰੇ ਲੋਕਾਂ ਨੂੰ ਫੈਸਿਲਿਟੀ ਸਭ ਤੋਂ ਘੱਟ ਨੇ। ਇਹਨਾਂ ਸਟੇਟ ਕਿਤੇ ਕਿਤੇ ਜ਼ਿਆਦਾ ਬੈਟਰ ਹੈ। ਯੂਪੀ ਦੇ ਵਿੱਚ ਕਿਤੇ ਕ੍ਰਾਈਮ ਨਹੀਂ ਹੈਗਾ ਤੇ ਉਰੇ ਆਪਣੇ ਤੁਸੀਂ ਦੇਖ ਲਓ, ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ ਵੀ ਮੂੰਗਫਲੀਆਂ ਵਾਲਾ ਵੀ ਨਹੀਂ ਬਖਸ਼ਿਆ।
ਕਰਨ ਜੀ, ਜੇ ਭਾਜਪਾ ਦੀ ਸਰਕਾਰ ਬਣਦੀ ਹੈ ਪੰਜਾਬ 'ਚ, ਕੀ ਪੰਜਾਬ ਦਾ ਕਰਜ਼ਾ ਉਤਰ ਜਾਏਗਾ ਫਿਰ?
ਪੰਜਾਬ ਦਾ ਕਰਜ਼ਾ ਜ਼ਰੂਰ ਉਤਰੂਗਾ। ਤੁਸੀਂ ਬਾਕੀ ਸਟੇਟ ਦੇਖੋ, ਜਿੱਥੇ ਜਿੱਥੇ ਭਾਜਪਾ ਦੀ ਸਰਕਾਰ ਆਈ ਹੈ, ਉਹਨਾਂ ਨੇ ਕਿਵੇਂ ਤਰੱਕੀ ਦਾ ਰਾਹ ਫੜਿਆ, ਚਾਹੇ ਗੁਜਰਾਤ ਹੈ, ਚਾਹੇ ਰਾਜਸਥਾਨ ਹੈ, ਚਾਹੇ ਯੂਪੀ ਹੈ ਤੇ ਚਾਹੇ ਹਰਿਆਣਾ ਹੈ।
ਹਰਿਆਣੇ 'ਚ
ਆਪਣੇ ਨਾਲ ਦਾ ਗੁਆਂਢੀ ਹਰਿਆਣਾ ਦੇਖ ਲਓ, ਪੰਜਾਬ ਨਾਲੋਂ ਕਿਤੇ ਹਾਲਾਤ ਉੱਥੇ ਬਿਹਤਰ ਨੇ।
ਕਿਸ ਤਰ੍ਹਾਂ ਦੇਖਦੇ ਹੋ ਕਿ ਅਦਾਲਤਾਂ ਤੋਂ ਜਾਣ ਤੋਂ ਬਾਅਦ ਲੱਗਦਾ ਕਿ ਸਰਕਾਰ ਧੱਕਾ ਨਹੀਂ ਕਰੇਗੀ?
ਤੁਹਾਡੇ ਪੋਸਟਰ ਵੀ ਪਾੜੇ ਗਏ ਸੀ।
ਦੇਖੋ, ਸਾਡੇ ਕੈਂਡੀਡੇਟਸ ਨੂੰ, ਕਿਉਂਕਿ ਇੱਥੇ ਦੋ ਫੀਮੇਲ ਕੈਂਡੀਡੇਟ ਹੈ, ਇਹ ਦੋਨਾਂ ਨੂੰ, ਇਹ ਇੰਨੇ ਗਿਰੇ ਹੋਏ ਲੋਕ ਨੇ, ਇੰਨੇ ਇਹਨਾਂ ਲੋਕਾਂ ਦਾ ਕੰਮ ਸਰਿਆ ਪਿਆ, ਇੰਨੇ ਘਟੀਆ ਹਰਕਤਾਂ 'ਤੇ ਆਏ ਹੋਏ ਨੇ ਕਿ ਫੀਮੇਲ ਕੈਂਡੀਡੇਟਸ ਨੂੰ ਵੀ ਧਮਕੀਆਂ ਦੇ ਰਹੇ ਨੇ, ਔਰਤਾਂ ਨੂੰ ਵੀ ਧਮਕਾ ਰਹੇ ਨੇ। ਔਰ ਇਹ ਧਮਕੀਆਂ ਜਿਸ ਦਿਨ ਇਹਨਾਂ ਦੀ ਨੋਮੀਨੇਸ਼ਨ ਕਲੀਅਰ ਹੋ ਗਈ ਸੀ, ਉਦੋਂ ਹੀ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਸਾਡੇ ਨਾਲ ਬੈਠੋ, ਸਾਡੇ ਨਾਲ ਸਮਝੌਤੇ ਕਰੋ, ਤੁਸੀਂ ਇਲੈਕਸ਼ਨ ਨਹੀਂ ਲੜਨਾ ਤੇ ਜੇ ਲੜੋਗੇ ਤਾਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਤੇ ਬੇਦੀ ਸਾਹਿਬ ਨੇ ਬੜਾ ਜਾਇਜ਼ ਸਵਾਲ ਪੁੱਛਿਆ ਵੀ ਇਹ ਬੜੀ ਸ਼ਰਮ ਵਾਲੀ ਗੱਲ ਹੈ ਵੀ ਅੱਜ ਹਾਈ ਕੋਰਟ ਦਾ ਰੁਖ ਕਰਨਾ ਪੈ ਰਿਹਾ ਹੈ ਚੁਣਾਵ ਦੇ ਵਿੱਚ ਵੋਟ ਪਾ ਕੇ ਪਾਉਣ ਜਾਣ ਲਈ। ਅਸੀਂ ਪਿੰਡਾਂ 'ਚ ਜਾਂਦੇ ਸੀਗੇ, ਲੋਕ ਕਹਿੰਦੇ ਸੀਗੇ ਠੀਕ ਹੈ ਬਾਈ ਜੀ, ਵੋਟ ਤਾਂ ਅਸੀਂ ਪਾਵਾਂਗੇ, ਪਰ ਕੀ ਇਹ ਸਰਕਾਰ ਪੈਣ ਦਊਗੀ? ਤਾਂ ਇੱਥੇ ਤੱਕ ਜਦੋਂ ਭਰੋਸਾ ਸਰਕਾਰਾਂ ਤੋਂ ਲੋਕਾਂ ਦਾ ਉੱਠ ਜੇ, ਤਾਂ ਉਹ ਮੈਨੂੰ ਲੱਗਦਾ ਇਸ ਤੋਂ ਵੱਧ ਸ਼ਰਮ ਵਾਲੀ ਗੱਲ ਸਰਕਾਰ ਲਈ ਹੋਰ ਕੁਝ ਨਹੀਂ ਹੈ।
ਸਰ, ਪੰਜਾਬ ਸਰਕਾਰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੈ? ਤਕਰੀਬਨ ਚਾਰ ਸਾਲ ਹੋ ਚੁੱਕੇ ਹੈ ਜੀ ਆਮ ਆਦਮੀ ਪਾਰਟੀ, ਕੀ ਰਿਪੋਰਟ ਕਾਰਡ ਦੇਖਿਆ?
ਦੇਖੋ ਜੀ, ਆਹ ਸਰਦੀਆਂ ਦਾ ਮੌਸਮ ਹੈ, ਇਹਨਾਂ ਦੇ ਰਿਪੋਰਟ ਕਾਰਡ ਦੇ ਹਿਸਾਬ ਦੇ ਨਾਲ ਤਾਂ ਸਰਦੀਆਂ ਦੇ ਮੌਸਮ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਪਾਣੀ ਖੜ੍ਹਿਆ। ਚਾਰ ਸਾਲ ਤੋਂ ਕਿਸੇ ਪਿੰਡ ਦਾ ਕੋਈ ਕੰਮ ਨਹੀਂ ਹੋਇਆ। ਆ ਮੈਂ ਇੱਕ ਪਿੰਡ ਵਿੱਚ ਗਿਆ ਪਰਸੋਂ, ਕਿਉਂਕਿ ਅਸੀਂ ਕੈਂਪੇਨ ਜਿਹੜਾ ਕੀਤਾ ਛਿਆਲੀ ਪਿੰਡਾਂ ਦੇ ਵਿੱਚ ਗਿਆ। ਉਹ ਕਹਿੰਦੇ ਜੀ ਵੀ ਦੋ ਨਸ਼ੇ ਵਾਲੇ ਮੁੰਡੇ ਆਏ, ਉਹ ਮੂੰਗਫਲੀ ਵਾਲੇ ਹੁੰਦੇ ਆ ਜਿਹੜੇ ਸੜਕ 'ਤੇ ਬੈਠੇ ਹੁੰਦੇ ਆ ਵਿਚਾਰੇ, ਉੱਥੋਂ ਹੀ ਲੁੱਟ ਮਾਰ ਕਰਕੇ ਲੈ ਗਏ। ਆ ਹੁਣ ਪੰਜਾਬ ਦਾ ਇਹ ਹਾਲ ਹੋ ਗਿਆ ਵੀ ਮੂੰਗਫਲੀ ਵਾਲੇ ਨੂੰ ਵੀ ਲੋਕ ਲੁੱਟ ਕੇ ਲੈ ਜਾਂਦੇ ਆ। ਨਸ਼ਾ ਇੰਨਾ ਵੱਧ ਚੁੱਕਿਆ, ਕ੍ਰਾਈਮ ਇੰਨਾ ਵੱਧ ਚੁੱਕਿਆ ਵੀ ਮੂੰਗਫਲੀ ਵਾਲੇ ਤੱਕ ਨੂੰ ਨਹੀਂ ਲੋਕ ਬਖਸ਼ਦੇ। ਜੇ ਮੂੰਗਫਲੀ ਵਾਲਾ ਹੀ ਨਹੀਂ ਸੇਫ ਹੈਗਾ ਤਾਂ ਫਿਰ ਹੋਰ ਤਾਂ ਕੀ ਆਪਣੇ ਪੰਜਾਬ ਦੇ ਵਿੱਚ ਕੋਈ ਸੇਫ ਹੋਊਗਾ? ਆਹ ਚੋਰੀਆਂ ਵੀ ਹੁਣ ਇੰਨੀਆਂ ਵੱਧ ਗਈਆਂ ਆਪਣੇ ਪੇਂਡੂ ਹਲਕੇ ਦੇ ਵਿੱਚ, ਪੇਂਡੂ ਇਲਾਕੇ ਦੇ ਵਿੱਚ, ਜੋ ਕਿ ਬਹੁਤ ਸ਼ਰਮ ਵਾਲੀ ਗੱਲ ਹੈ ਇਸ ਸਰਕਾਰ ਲਈ।
ਕਰਨ ਜੀ, ਇਹ ਇੰਦਰਪੁਰੇ ਦੇ ਸਰਪੰਚ, ਮੌਜੂਦਾ ਸਰਪੰਚ ਦੀ ਤੁਸੀਂ ਦੇਖ ਰਹੇ ਹੋ, ਪਰ ਤੁਹਾਡੇ ਏਰੀਏ 'ਚ ਕੈਂਡੀਡੇਟ ਨਹੀਂ ਹੈਗੇ।
ਦੇਖੋ, ਸਾਡੇ ਏਰੀਏ ਦੇ ਵਿੱਚ ਤਿੰਨ ਕੈਂਡੀਡੇਟ ਦੇ ਕਾਗਜ਼ ਰਿਜੈਕਟ ਹੋਏ ਨੇ। ਉਹਦੇ ਵਿੱਚ ਵੀ ਹੁਣ ਤੁਸੀਂ ਕਹਿ ਲਓ ਵੀ ਇੱਥੇ ਇੰਚਾਰਜ ਲਗਾਏ ਗਏ ਸੀਗੇ, ਉਹਨਾਂ ਵੱਲੋਂ ਕੋਈ ਕਮੀ ਰਹਿ ਗਈ। ਸਤਬੀਰ ਸਿੰਘ ਖੱਟਰਾ ਇੱਥੇ ਇੰਚਾਰਜ ਸੀਗੇ, ਵੀ ਉਹ ਕਿਉਂਕਿ ਦਿਹਾਤੀ 'ਚ ਜ਼ਿਆਦਾ ਐਕਟਿਵ ਨੇ ਤੇ ਸਮਾਨ ਏਰੀਏ ਦੇ ਵਿੱਚ ਥੋੜ੍ਹਾ ਧਿਆਨ ਨਹੀਂ ਰੱਖਿਆ ਗਿਆ, ਤੇ ਜਾਂ ਇਹ ਕਹਿ ਸਕਦੇ ਹਾਂ ਕਿ ਸਰਕਾਰ ਨੇ ਧੱਕੇ ਨਾਲ ਉਹਨਾਂ ਦੇ ਕਾਗਜ਼ ਰਿਜੈਕਟ ਕਰਾਤੇ, ਤਾਂ ਦੋਨਾਂ 'ਚੋਂ ਕੋਈ ਵੀ ਗੱਲ ਹੋ ਸਕਦੀ ਹੈ।
ਮਤਲਬ ਕਿ ਤੁਸੀਂ ਆਪਣੇ ਉਹ, ਅਹ, ਜਿਹੜੇ ਭਾਜਪਾ ਦੇ ਉਮੀ- ਅਹ, ਹੈਗੇ ਨੇ, ਉਹਨਾਂ ਦੇ ਉੱਪਰ ਹੀ ਇਲਜ਼ਾਮ ਲਾ ਰਹੇ ਕਿ
ਮੈਂ ਕਹਿ ਰਿਹਾ ਜੀ ਪੋਸੀਬਿਲਿਟੀ ਹੋ ਸਕਦੀ ਹੈ, ਕਿਉਂਕਿ ਕੈਂਡੀਡੇਟਸ ਨੇ ਆ ਕੇ ਮੈਨੂੰ ਕਿਹਾ ਕਿ ਜੇ ਸ਼ਾਇਦ ਸਾਡਾ ਧਿਆਨ ਨਾਲ ਰੱਖਿਆ ਹੁੰਦਾ, ਉਹ ਕੀਤਾ ਹੁੰਦਾ, ਤਾਂ ਸ਼ਾਇਦ ਸਾਡੇ ਕਾਗਜ਼ ਲੱਗ ਜਾਂਦੇ। ਇਸੇ ਕਰਕੇ ਕਲਿਆਣ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਸਾਨੂੰ ਹੋਰ ਜ਼ਿਆਦਾ ਜ਼ੋਰ ਲਗਾ ਕੇ ਕੈਂਪੇਨ ਕਰਨਾ ਪਿਆ, ਹੋਰ ਜ਼ਿਆਦਾ ਸਾਨੂੰ ਭੱਜ ਦੌੜ ਕਰਨੀ ਪਈ। ਅੱਜ ਸਾਨੂੰ ਚਾਰ ਦਿਨ ਹੋ ਗਏ ਅਸੀਂ ਘਰ ਨਹੀਂ ਆਏ, ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਅਸੀਂ ਪਿੰਡਾਂ ਦੇ ਵਿੱਚ ਸੀਗੇ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਤੁਹਾਡੇ ਸਾਰਿਆਂ ਦੇ ਨੋਟਿਸ 'ਚ ਲਿਆਉਣਾ ਚਾਹੁੰਦਾ, ਸਿਰਫ ਭਾਜਪਾ ਦਾ ਇਲੈਕਸ਼ਨ ਕੈਂਪੇਨ ਸੀਗਾ ਕਿ ਅਸੀਂ ਹਰ ਪਿੰਡ ਦੇ ਵਿੱਚ ਗਏ ਹਾਂ ਤੇ ਹਰ ਪਿੰਡ ਦੇ ਵਿੱਚ ਦੋ ਸੌ ਬੰਦੇ ਗਏ ਹਾਂ ਤੇ ਪੰਜਾਹ ਗੱਡੀਆਂ ਲੈ ਕੇ ਗਏ ਹਾਂ। ਤੇ ਜਿਹੜੇ ਕਹਿੰਦੇ ਸੀਗੇ ਕਿ ਜੀ ਬੀਜੇਪੀ ਨੂੰ ਤਾਂ ਲੋਕ ਪਿੰਡਾਂ 'ਚ ਪਸੰਦ ਨਹੀਂ ਕਰਦੇ, ਬੀਜੇਪੀ ਤਾਂ ਪਿੰਡਾਂ 'ਚ ਜਾ ਨਹੀਂ ਸਕਦੀ, ਬੀਜੇਪੀ ਤਾਂ ਪਿੰਡਾਂ 'ਚ ਵੜ ਨਹੀਂ ਸਕਦੀ, ਉਹਨਾਂ ਸਾਰਿਆਂ ਦੇ ਮੂੰਹ 'ਤੇ ਤਮਾਚਾ ਹੈ। ਅਸੀਂ ਪਿੰਡਾਂ ਵਿੱਚ ਗਏ ਵੀ, ਲੋਕਾਂ ਨੇ ਖੁੱਲ੍ਹੀਆਂ ਬਾਹਾਂ ਨਾਲ ਸਾਡਾ ਸਵਾਗਤ ਕੀਤਾ, ਸਾਨੂੰ ਬੜੇ ਪਿਆਰ ਨਾਲ ਮਿਲੇ, ਮਾਣ ਦਿੱਤਾ, ਸਤਿਕਾਰ ਦਿੱਤਾ, ਕਿਤੇ ਸਾਡੇ 'ਤੇ ਫੁੱਲ ਗੇਰੇ, ਕਿਤੇ ਸਾਨੂੰ ਲੰਗਰ ਪਾਣੀ ਛਕਾਇਆ, ਪਿਆਰ ਦਿੱਤਾ, ਇੰਨਾ ਮਾਣ ਮਿਲਿਆ ਵੀ ਅਸੀਂ ਹੁਣ ਆਪਣੀਆਂ ਸੀਟਾਂ ਨੂੰ ਲੈ ਕੇ ਪੂਰੇ ਕੌਨਫੀਡੈਂਟ ਹੈ।
ਖੱਟੜਾ ਜੀ ਦੇ ਇਲਜ਼ਾਮ ਲਾ ਰਹੇ ਹੋ, ਹਾਈ ਕਮਾਂਡ ਨਾਲ ਗੱਲ ਕੀਤੀ ਹੈ ਕਿ?
ਮੈਂ ਕਿਸੇ 'ਤੇ ਕੋਈ ਇਲਜ਼ਾਮ ਨਹੀਂ ਲਗਾਇਆ। ਮੈਂ ਇਹ ਕਿਹਾ ਵੀ ਜਾਂ ਤਾਂ ਉਹਨਾਂ ਨੂੰ ਟਾਈਮ ਨਹੀਂ ਮਿਲਿਆ ਵੀ ਉਹ ਪਟਿਆਲਾ ਦਿਹਾਤੀ ਤੋਂ ਆ ਕੇ ਸਮਾਣਾ ਹਲਕੇ ਨੂੰ ਦੇਖ ਸਕਣ, ਤੇ ਜਾਂ ਇਹ ਹੋ ਸਕਦਾ ਹੈ ਕਿ ਸਰਕਾਰ ਨੇ ਧੱਕਾ ਕੀਤਾ ਤੇ ਉਹਨਾਂ ਦੇ ਕਾਗਜ਼ ਰਿਜੈਕਟ ਹੋ ਗਏ। ਦੋਨਾਂ 'ਚੋਂ ਕੋਈ ਵੀ ਪੋਸੀਬਿਲਿਟੀ ਹੋ ਸਕਦੀ ਹੈ।
ਕੱਲ੍ਹ ਦੀ ਕੀ ਤਿਆਰੀ ਹੈ?
ਇਹ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਕੈਂਡੀਡੇਟਸ।
ਕੱਲ੍ਹ ਦੀ ਕੀ ਕਿਸ ਤਰ੍ਹਾਂ ਦੀ ਤਿਆਰੀ ਹੈ ਕੱਲ੍ਹ ਨੂੰ?
ਕੱਲ੍ਹ ਨੂੰ ਪੂਰੀ ਤਿਆਰੀ ਹੈ ਜੀ, ਕੰਮ ਖਿੱਚ ਦਾਂਗੇ, ਪੂਰੇ ਅਸੀਂ ਜੋਸ਼ 'ਚ ਹੈ। ਕੋਈ ਧੱਕਾ ਨਾ ਮੈਂ ਚੱਲਣ ਦਊਂਗਾ ਆਪਣੇ ਏਰੀਏ ਦੇ ਵਿੱਚ ਤੇ ਨਾ ਇਹਨਾਂ ਨੂੰ ਕਰਨ ਦਊਂਗਾ। ਹਾਈ ਕੋਰਟ ਵੀ ਅਸੀਂ ਇਸੇ ਕਰਕੇ ਗਏ ਸੀਗੇ ਕਿਉਂਕਿ ਪੁਲਿਸ ਮੌਜੂਦਾ ਸਰਕਾਰ ਦੀ ਹੁੰਦੀ ਹੈ, ਤੇ ਹੁਣ ਮੌਜੂਦਾ ਸਰਕਾਰ ਦੀ ਜੇ ਪੁਲਿਸ ਹੈ ਤਾਂ ਸਾਡੇ ਨਾਲ ਹਾਈ ਕੋਰਟ ਹੈ। ਮਾਨਯੋਗ ਹਾਈ ਕੋਰਟ ਦੇ ਇਸ ਫੈਸਲੇ ਨਾਲ ਸਾਡਾ ਜੋਸ਼ ਤੇ ਜਜ਼ਬਾ ਪੂਰਾ ਉਹਦੇ ਤੇ ਹੈ ਜੀ, ਪੂਰਾ ਟਿੱਸੀਆਂ ਤੇ ਹੈ।
ਕਰਨ।
ਦੇਖੋ ਜੀ, ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਦੇ ਹੱਕਾਂ ਦੀ ਰਾਖੀ ਕਰਨਾ, ਤੇ ਜਦੋਂ ਵੀ ਚੁਣਾਵ ਹੋਣ ਉਹਨਾਂ ਨੂੰ ਬੜੇ ਕਾਨੂੰਨੀ ਤਰੀਕੇ ਨਾਲ, ਬੜੇ ਤਰੀਕੇ ਦੇ ਨਾਲ ਉਹਨਾਂ ਨੂੰ ਸਿਰੇ ਚਾੜ੍ਹਨਾ। ਪਰ ਸਰਕਾਰਾਂ ਜਦੋਂ ਨੰਗ ਹੋਣ ਤੇ ਲੋਕਾਂ ਦੀ ਪਰਵਾਹ ਉਹਨਾਂ ਨੂੰ, ਲੋਕਾਂ ਦੇ ਹੱਕਾਂ ਦੀ ਪਰਵਾਹ ਨਾ ਹੋਵੇ, ਤਾਂ ਉਹ ਗਲਤ ਰਸਤੇ ਚੱਲ ਪੈਂਦੀਆਂ ਨੇ। ਜਿਵੇਂ ਕਿ ਆਪਾਂ ਦੇਖਿਆ ਐਮ ਸੀ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੇ ਕਾਗਜ਼ ਧੱਕੇ ਨਾਲ ਲੈ ਲੈ ਕੇ ਫਾੜੇ, ਇਹ ਵੀ ਨਹੀਂ ਦੇਖਿਆ ਕਿ ਜਨਾਨੀਆਂ ਨੇ ਕਿ ਬੰਦੇ ਨੇ, ਪੂਰਾ ਧੱਕਾ ਕੀਤਾ। ਸਰਪੰਚੀ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੇ ਐਂ ਧੱਕਾ ਕੀਤਾ, ਬਹੁਤ ਜ਼ਿਆਦਾ ਵਾਇਲੈਂਸ ਹੋਇਆ। ਤੇ ਹੁਣ ਜ਼ਿਲ੍ਹਾ ਪਰਿਸ਼ਦ ਦੇ ਪੰਚਾਇਤ ਸਮਿਤੀ ਦੇ ਜਦੋਂ ਚੁਣਾਵ ਸੀਗੇ, ਉਦੋਂ ਵੀ ਇਹਨਾਂ ਨੇ ਉਸੇ ਰਸਤੇ 'ਤੇ ਚੱਲਦੇ ਹੋਏ, ਜਿਵੇਂ ਆਪਾਂ ਸਾਰਿਆਂ ਨੇ ਦੇਖਿਆ ਕਿ ਇੱਕ ਪੁਲਿਸ ਅਫਸਰ ਦੀ ਰਿਕਾਰਡਿੰਗ ਵੀ ਸਭ ਨੂੰ ਪਹਿਲਾਂ ਸ਼ੁਰੂ 'ਚ ਮਿਲ ਗਈ, ਦੇਖੀ ਸਭ ਨੇ, ਵਾਇਰਲ ਹੋਈ। ਇਹਨਾਂ ਨੇ ਉਸੇ ਨੀਤੀ 'ਤੇ ਚੱਲਦੇ ਹੋਏ ਇਸ ਇਲੈਕਸ਼ਨ ਨੂੰ ਵੀ ਕੈਪਚਰ ਕਰਨ ਦਾ ਸੋਚਿਆ।
ਤਾਂ ਮੇਰੇ ਨਾਲ ਨੇ ਦਿਲਸ਼ਾਦ ਪਠਾਨ ਜੀ, ਸਾਡੇ ਬਲਾਕ ਸਮਿਤੀ ਜਾਲਾਂ ਦੇ ਉਮੀਦਵਾਰ। ਉਸ ਤੋਂ ਬਾਅਦ ਮੇਰੇ ਨਾਲ ਨੇ ਛਿੰਦਰਪਾਲ ਸਿੰਘ ਨਿਰਮਾਨ ਜੀ, ਜਿਹੜੇ ਛਿੰਦਾ ਸਰਪੰਚ ਦੇ ਨਾਂ ਤੋਂ ਮਸ਼ਹੂਰ ਨੇ ਆਪਣੇ ਹਲਕੇ ਦੇ ਵਿੱਚ, ਏਰੀਏ ਦੇ ਵਿੱਚ। ਬਹੁਤ ਮਿਹਨਤ ਕੀਤੀ ਇਹਨਾਂ ਨੇ, ਲੋਕਾਂ ਲਈ ਬਹੁਤ ਕੰਮ ਕੀਤਾ ਹੈ। ਉਸ ਤੋਂ ਬਾਅਦ ਕਮਲ ਹੈਗੇ ਆ ਰੌਣੀ ਤੋਂ, ਇਹਨਾਂ ਦੇ ਵਾਈਫ ਖੜੇ ਹੋਏ ਨੇ ਕਾਂਤਾ ਰਾਣੀ ਜੀ ਇੱਥੋਂ ਰੌਣੀ ਤੋਂ, ਤੇ ਭੈਣ ਕੁਲਦੀਪ ਕੌਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਹੈ। ਅਸੀਂ ਸਰਕਾਰ ਦੇ ਰੁਖ ਨੂੰ ਦੇਖਦੇ ਹੋਏ, ਧਮਕੀਆਂ ਨੂੰ ਦੇਖਦੇ ਹੋਏ ਹਾਈ ਕੋਰਟ ਦਾ ਰੁਖ ਕੀਤਾ ਸੀਗਾ ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਸਰਕਾਰ ਵੱਲੋਂ ਰਾਹੁਲ ਰਾਮਪਾਲ ਜੀ, ਜਿਹੜੇ ਪੰਜਾਬ ਸਰਕਾਰ ਦੇ ਐਡੀਸ਼ਨਲ ਐਡਵੋਕੇਟ ਜਨਰਲ ਨੇ, ਉਹ ਪੰਜਾਬ ਸਰਕਾਰ ਵੱਲੋਂ ਅਪੀਅਰ ਹੋਏ ਸੀਗੇ ਤੇ ਸਾਡੇ ਵੱਲੋਂ ਪ੍ਰੰਸ਼ੁਲ ਢੱਲ ਜੀ ਸਾਡੇ ਐਡਵੋਕੇਟ ਅਪੀਅਰ ਹੋਏ ਸੀਗੇ। ਉੱਥੇ ਹਾਈ ਕੋਰਟ ਨੇ ਸਾਡੇ ਹੱਕਾਂ ਨੂੰ ਰਾਖਵੀਂ ਰੱਖਣ ਲਈ ਬਹੁਤ ਵਧੀਆ ਇੱਕ ਆਰਡਰ ਦਿੱਤਾ ਹੈ, ਬਹੁਤ ਵਧੀਆ ਡਿਸੀਜਨ ਦਿੱਤਾ ਹੈ, ਬਹੁਤ ਵਧੀਆ ਵਰਡਿਕਟ ਆਇਆ ਹੈ। ਉਹਦੇ ਵਿੱਚ ਹਾਈ ਕੋਰਟ ਨੇ ਕਿਹਾ ਕਿ ਜਿਹੜੇ ਵੀ ਬੂਥਾਂ 'ਤੇ ਇਲੈਕਸ਼ਨ ਹੋਣੇ ਨੇ ਕਲਿਆਣ ਜ਼ਿਲ੍ਹਾ ਪ੍ਰੀਸ਼ਦ ਦੇ, ਤਕਰੀਬਨ ਛਿਆਲੀ ਕੁ ਪਿੰਡ ਨੇ ਤੇ ਛਿਆਲੀ ਬੂਥ ਨੇ, ਉਹਨਾਂ ਸਾਰੇ ਪਿੰਡਾਂ ਦੇ ਵਿੱਚ ਸਾਰੇ ਬੂਥਾਂ ਦੇ ਉੱਤੇ ਇਲੈਕਸ਼ਨ ਦੇ ਦੌਰਾਨ ਲਗਾਤਾਰ C C T V footage ਦੀ ਰਿਕਾਰਡਿੰਗ ਹੋਊਗੀ, ਸੀ ਸੀ ਟੀ ਵੀ ਚੱਲਣਗੇ ਤੇ ਉਹ ਤੋਂ ਬਾਅਦ ਜਦੋਂ ਉਹਦੀ ਕਾਊਂਟਿੰਗ ਹੋਊਗੀ, ਕਿਉਂਕਿ ਕਈ ਵਾਰ ਐਂ ਵੀ ਹੁੰਦਾ ਵੀ ਕਾਊਂਟਿੰਗ ਦੇ ਵਿੱਚ ਕੋਈ ਬੰਦਾ ਦਸ ਵੋਟਾਂ ਤੋਂ ਜਿੱਤ ਰਿਹਾ ਹੈ ਤੇ ਪੰਜ ਸੱਤ ਉੱਪਰ ਥੱਲੇ ਕਰ ਦਿੰਦੇ ਨੇ, ਜੋ ਪਿੱਛੇ ਸਰਕਾਰ ਨੇ ਕੀਤਾ ਕਈ ਜਗ੍ਹਾ ਐਵੇਂ ਧੱਕੇ ਦੇ ਹੋਏ। ਤਾਂ ਸਾਨੂੰ ਜਿਹੜਾ ਆਰਡਰ ਮਿਲਿਆ ਹਾਈ ਕੋਰਟ ਤੋਂ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਪੋਲ ਹੁੰਦੇ ਹੋਏ ਵੀ ਪੂਰੀ ਰਿਕਾਰਡਿੰਗ ਹੋਊਗੀ ਤੇ ਉਹ ਤੋਂ ਬਾਅਦ ਕਾਊਂਟਿੰਗ ਵੀ ਸੀ ਸੀ ਟੀ ਵੀ ਫੁਟੇਜ ਦੇ ਵਿੱਚ ਹੋਊਗੀ। ਸਰਕਾਰ ਨੂੰ ਇਹ ਆਰਡਰ ਪਰਸੋਂ ਹਾਈ ਕੋਰਟ ਤੋਂ ਹੋ ਗਿਆ ਸੀਗਾ ਤੇ ਮੈਨੂੰ ਲੱਗਦਾ ਹੈ ਕਿ ਕੱਲ੍ਹ ਨਹੀਂ ਤਾਂ ਅੱਜ ਸਵੇਰੇ ਇੱਥੇ ਦੀ ਐਡਮਿਨਿਸਟ੍ਰੇਸ਼ਨ ਨੂੰ, ਡੀ ਸੀ ਸਾਹਿਬ ਨੂੰ ਜਾਂ ਜਿਹੜੇ ਵੀ ਰਿਟਰਨਿੰਗ ਅਫਸਰ ਹੋਣਗੇ ਉਹਨਾਂ ਨੂੰ ਇਹ ਪਹੁੰਚ ਗਿਆ ਹੋਊਗਾ ਕਿ ਸਾਡੇ ਕਲਿਆਣ ਜ਼ਿਲ੍ਹਾ ਪ੍ਰੀਸ਼ਦ ਦੇ ਚੁਣਾਵ ਜਿਹੜੇ ਇੱਥੇ ਹੁਣ ਹੋਣੇ ਨੇ ਉਹ ਪਹਿਲੀ ਵਾਰ ਪੂਰੀ ਮੋਨੀਟਰਿੰਗ 'ਚ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਹੁਣ ਇਹ ਸਰਕਾਰ ਪੰਗਾ ਲਊਗੀ, ਧੱਕਾ ਕਰੂਗੀ, ਕਿਉਂਕਿ ਇੱਕ ਪਹਿਲਾਂ ਪੁਲਿਸ ਅਫਸਰ ਦੀ ਰਿਕਾਰਡਿੰਗ ਵਾਇਰਲ ਹੋ ਗਈ ਤੇ ਹੁਣ ਇਹ ਹਾਈ ਕੋਰਟ ਦੀ ਇੰਟਰਵੈਂਸ਼ਨ ਦੇ ਨਾਲ ਜਿਹੜੀ ਰਿਕਾਰਡਿੰਗ ਦਾ ਉਹਨਾਂ ਨੇ ਆਰਡਰ ਕੀਤਾ ਹੈ ਤੇ ਸਰਕਾਰ ਵੱਲੋਂ ਜਿਹੜਾ ਵਕੀਲ ਆਇਆ ਸੀਗਾ ਉਹਨੇ ਉਹ ਪੂਰੇ ਰਿਮਾਰਕਸ ਦਿੱਤੇ ਨੇ ਕਿ ਠੀਕ ਹੈ ਜੀ, ਅਸੀਂ ਕਾਊਂਟਿੰਗ ਵੀ ਰਿਕਾਰਡਿੰਗ 'ਚ ਕਰਾਵਾਂਗੇ ਤੇ ਪੋਲਿੰਗ ਪੋਲ ਵੀ ਰਿਕਾਰਡਿੰਗ 'ਚ ਕਰਾਵਾਂਗੇ। ਤੇ ਉਹ ਤੋਂ ਬਾਅਦ ਅਸੀਂ ਪੂਰਾ ਮੋਟੀਵੇਟਿਡ ਹੈ, ਭਾਜਪਾ ਦੀ ਸਾਰੀ ਟੀਮ ਤੁਸੀਂ ਦੇਖਿਆ ਕਲਿਆਣ ਜ਼ਿਲ੍ਹਾ ਪ੍ਰੀਸ਼ਦ ਦੀ ਉਰੇ ਬੈਠੀ ਹੈ, ਸਾਡੇ ਵਰਕਰ, ਸਾਡੇ ਬੀਜੇਪੀ ਕਾਰਜਕਰਤਾ ਸਾਰੇ ਜਾਣੇ ਪੂਰੇ ਮੋਟੀਵੇਟਿਡ ਹੈ ਤੇ ਇਸ ਇਲੈਕਸ਼ਨ ਦੇ ਵਿੱਚ ਬੀਜੇਪੀ ਦੀਆਂ ਸੀਟਾਂ ਅਸੀਂ ਕੱਢ ਕੇ ਆਪਣੀ ਪਾਰਟੀ ਹਾਈ ਕਮਾਂਡ ਦੇ ਝੋਲੀ ਪਾਵਾਂਗੇ।
ਤੋਂ ਬਾਅਦ ਹੀ ਪਤਾ ਲੱਗਣਾ ਜੀ, ਪਤਾ ਲੱਗੂਗਾ ਵੀ ਲੋਕ ਪਿਆਰ ਕਰਦੇ ਨੇ ਜਾਂ ਨਹੀਂ ਕਰਦੇ। ਅਸੀਂ ਸਾਡੀ ਜਿੱਤ ਤੋਂ ਬਾਅਦ ਪਤਾ ਲੱਗੂਗਾ।
ਪਿੰਡਾਂ 'ਚ ਲੋਕ ਚਾਹੇ ਸਾਇਲੈਂਟ ਵੋਟ ਪਾਉਣ ਜਾਂ ਜਿੱਦਾਂ ਮਰਜ਼ੀ ਪਾਉਣ, ਪਰ ਮੇਰੇ ਮੇਰੇ ਅੱਠ ਪਿੰਡ ਨੇ ਮੇਰਾ ਬਹੁਤ ਜ਼ਿਆਦਾ ਸਪੋਰਟ ਕੀਤੀ ਆ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ। ਸੀਟ ਇਹ ਜਿੱਤਾਂਗੇ, ਪੱਕਾ ਜਿੱਤਾਂਗੇ, ਤੁਹਾਨੂੰ ਬਾਅਦ 'ਚ ਰਿਜ਼ਲਟ ਪਤਾ ਲੱਗ ਜਾਣਾ।
ਜ਼ਾਲਾ ਜ਼ੋਨ ਤੋਂ ਲੜ ਰਹੇ ਹਾਂ। ਤਕਰੀਬਨ ਮੇਰੇ ਕੋਲੇ ਸੱਤ ਪਿੰਡ ਨੇ। ਕਰੁਣ ਜੀ ਵੀ ਨਾਲ ਹੀ ਸੀਗੇ, ਅਸੀਂ ਕੰਬਾਈਨਿੰਗ ਬੜੇ ਅੱਛੇ ਤਰੀਕੇ ਦੇ ਨਾਲ ਕੀਤੀ ਹੈ। ਜਿੱਦਾਂ ਛਿੰਦਾ ਭਾਜੀ ਕਹਿ ਰਹੇ ਨੇ ਕਿ ਰਿਜ਼ਲਟ ਤਾਂ ਹੁਣ ਵੋਟਾਂ ਤੋਂ ਬਾਅਦ ਹੀ ਪਤਾ ਲੱਗੂਗਾ। ਅਸੀਂ ਹਾਈ ਮਾਨਯੋਗ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾਇਆ ਹੈ, ਕਿਉਂਕਿ ਦੇਖੋ ਡਰ ਕੀ ਹੈ, ਕਿਉਂਕਿ ਇਹ ਖੁਦ ਹੀ ਐਸਾ ਮਾਹੌਲ ਪੈਦਾ ਕਰ ਰਹੇ ਨੇ ਧੱਕੇਸ਼ਾਹੀ ਵਾਲਾ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਤੇ ਜੇ ਤੇ ਸਹੀ ਤਰੀਕੇ ਨਾਲ ਵੋਟ ਪਈ ਭਾਜੀ, ਰਿਜ਼ਲਟ ਤੁਹਾਡੇ ਸਾਹਮਣੇ ਹੈ, ਠੀਕ ਹੈ, ਵੀ ਭਾਜਪਾ ਕੀ ਰਿਜ਼ਲਟ ਕੱਢਦੀ ਹੈ, ਕੀ ਸਿੱਟੇ ਆਉਂਦੇ ਨੇ। ਤਾਂ ਅਸੀਂ ਫੁੱਲ ਭਾਜੀ ਐਕਟਿਵ ਹਾਂ ਅਤੇ ਫੁੱਲ ਮੋਟੀਵੇਸ਼ਨ ਦੇ ਵਿੱਚ ਹਾਂ ਕਿ ਅਸੀਂ ਜਿੱਤਾਂਗੇ ਜ਼ਰੂਰ।